ਅਮਰitsar ਪੁਲਿਸ ਨੇ ਮੰਦਰ ਦੀ ਦੀਵਾਰ ਸਮੇਤ ਤਿੰਨ ਥਾਵਾਂ ਤੇ ਦੇਸ਼ ਵਿਰੋਧੀ ਨਾਅਰੇ ਲਿਖਣ ਵਾਲੇ ਇੱਕ ਨਵਾਲਿਕ ਸਮੇਤ ਦੋ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਰੰਦ ਵਿੱਚ ਇੱਕ ਨਵਾਲਿਕ ਵੀ ਸ਼ਾਮਲ ਹੈ ਤੇ ਦੋ ਖੇਤੀਬਾੜੀ ਦਾ ਕੰਮ ਕਰਦੇ ਹਨ ਜੋ ਵਿਅਕਤੀ ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆ ਹੋਇਆ ਅਮਰitsar ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੋਲਰ ਨੇ ਆਖਿਆ ਕਿ ਪਿਛਲੇ ਦਿਨੀ ਅਮਰitsar ਵਿੱਚ ਦੇਸ਼ ਵਿਰੋਧੀ ਨਾਅਰੇ ਲਿਖੇ ਗਏ ਸਨ ਜਿ ਜਿੱਤੋਂ ਬਾਅਦ ਅਮਰਥਰ ਪੁਲਿਸ ਨੇ ਤਿੰਨ ਮੁਕਦਮੇ ਦਰਜ ਕੀਤੇ ਅਤੇ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਅਤੇ ਪੁਲਿਸ ਨੇ ਹੁਣ 24 ਘੰਟੇ ਦੇ ਅੰਦਰ ਦੇਸ਼ ਵਿਰੋਧੀ ਨਾਰੇ ਲਿਖਣ ਵਾਲਿਆਂ ਨੂੰ ਗ੍ਰਿਫਤਾਰ ਕੀਤਾ ਹੈ ਜਸ਼ਨਪ੍ਰੀਤ ਅਤੇ ਉਸ ਦਾ ਇੱਕ ਸਾਥੀ ਨੂੰ ਗ੍ਰਿਫਤਾਰ ਕੀਤਾ ਹੈ ਜਿਸ ਦੀ ਉਮਰ 22 ਸਾਲ ਹੈ ਡੇਰਾ ਬਾਬਾ ਨਾਨਕ ਦੇ ਸ਼ੇਰਾ ਨਾਮਕ ਵਿਅਕਤੀ ਜੋ ਇਸ ਵੇਲੇ ਵਿਦੇਸ਼ ਵਿੱਚ ਬੈਠਾ ਹੈ ਇਸ ਨੂੰ ਗੁਰਪਤਵੰਤ ਸਿੰਘ ਪੰਨੂ ਦੇ ਆਦੇਸ਼ ਦਿੱਤਾ ਸੀ ਕਿ ਮੁੱਖ ਵਿਅਕਤੀ ਨੇ ਇਹਨਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਇਹ ਨਾਰੇ ਲਿਖਣ ਲਈ ਕਿਹਾ ਸੀ ਅਤੇ ਸਨੈਪ ਚੜ ਰਹੀ ਨਾਰੇ ਲਿਖ ਕੇ ਉਹਨਾਂ ਨੂੰ ਵਿਦੇਸ਼ ਵਿੱਚੋਂ ਫੋਟੋ ਭੇਜੀ ਗਈ ਸੀ ਉਹਨਾਂ ਨੇ ਦੱਸਿਆ ਕਿ ਪੈਸਿਆਂ ਦੇ ਲਾਲਚ ਵਿੱਚ ਦੇ ਕੇ ਇਹਨਾਂ ਨੇ ਇਹ ਕੰਮ ਕਰਨ ਲਈ ਕਿਹਾ ਗਿਆ ਸੀ ਪਰ ਅਜੇ ਤੱਕ ਇਹਨਾਂ ਨੂੰ ਕੋਈ ਵੀ ਪੈਸਾ ਨਹੀਂ ਭੇਜਿਆ ਗਿਆ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੁੱਲ ਨੇ ਹੋਰ ਕੀ ਜਾਣਕਾਰੀ ਦਿੱਤੀ ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਸੁਣਾਉਂਦੇ ਹਾਂ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਅਗੇਂਸਟ ਐਨੀ ਟਾਈਪ ਆਫ ਆਰਗੇਨਾਈਜ਼ਡ ਕ੍ਰਾਈਮ ਜਾਂ ਕ੍ਰਾਈਮ ਅਗੇਂਸਟ ਨੇਸ਼ਨ ਉਹਦੇ ਵਿੱਚ ਕਮਿਸ਼ਨਰ ਪੁਲਿਸ ਅਫਸਰ ਵੱਲੋਂ ਪਹਿਲਾਂ ਵੀ ਬੜੇ ਰਿਕਾਰਡ ਟਾਈਮ ਸਾਰੇ ਕੇਸ ਸੋਲਵ ਕੀਤੇ ਗਏ ਨੇ ਤੁਹਾਨੂੰ ਜਿਵੇਂ ਪਤਾ ਹੀ ਹੈ ਕਿ 6-7 ਦੀ ਰਾਤ ਨੂੰ ਜਿਹੜੇ ਐਂਟੀ ਨੈਸ਼ਨਲ ਸਲੋਗਨ ਲਿਖੇ ਗਏ ਸੀ ਪਬਲਿਕ ਪਲੇਸਸ ਤੇ ਕੋਈ ਕੋਈ ਵਾਲ ਤੇ ਸੀ ਕਿਸੇ ਬੋਰਡ ਤੇ ਸੀ ਕਾਲਜ ਦੇ ਇੱਕ ਹੋਰ ਦੋ ਵਾਲਸ ਦੇ ਉੱਤੇ ਸੀਗੇ ਇੱਕ ਕਾਲਜ ਦੇ ਬੋਰਡ ਦੇ ਉੱਤੇ ਸੀਗਾ ਉਸ ਤੋਂ ਬਾਅਦ ਇਮੀਡੀਏਟਲੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਤਾਂ ਪੁਲਿਸ ਨੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਦੇਨਸੀ ਵਕਫਾ ਕੇ ਐਫ ਆਈ ਆਰਾਂ ਦਰਜ ਕੀਤੀਆਂ ਸਿਵਲ ਲਾਈਨ ਕੈਂਟ ਔਰ ਏ ਡਿਵੀਜ਼ਨ ਦੇ ਵਿੱਚ ਔਰ ਇਹਦੇ ਚ ਸਾਡੀਆਂ ਟੀਮਾਂ ਨੇ ਦਿਨ ਰਾਤ ਮਿਹਨਤ ਕੀਤੀ ਸਾਰੇ ਆਫੀਸਰਸ ਨੇ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਇਕਜੁੱਟ ਹੋ ਕੇ ਲੱਗੇ ਕਿ ਅਸੀਂ ਇਹਨੂੰ ਇੱਕ ਚੈਲੰਜ ਲੈ ਕੇ ਇਹਨੂੰ ਸੋਲਵ ਕਰਨਾ ਔਰ ਮੈਂ ਤੁਹਾਨੂੰ ਸ਼ੇਅਰ ਕਰਦਾ ਕਿ ਵਿਦਨ 24 ਘੰਟੇ ਵੀ ਨਹੀਂ ਹੋਏ ਅਜੇ ਉਸ ਤੋਂ ਪਹਿਲਾਂ ਪਹਿਲਾਂ ਦੋਨੋਂ ਮੁਲਜ਼ਮ ਫੜੇ ਗਏ ਆ ਸਾਰੇ ਤਿੰਨੋਂ ਕੇਸ ਸਟ੍ਰੇਸ ਹੋ ਗਏ ਆ ਔਰ ਸਾਰਾ ਨੈਟਵਰਕ ਵੀ ਸਾਹਮਣੇ ਆ ਗਿਆ ਬੇਸਿਕਲੀ ਜਿਹੜਾ ਫੜਿਆ ਗਿਆ ਮੁਲਜ਼ਮ ਹੈ ਜਸ਼ਨਪ੍ਰੀਤ ਇਹ ਹੈਗਾ ਦਰਗਾਬਾਦ ਪੀਐਸ ਕੋਟਲੀ ਸੂਰਤ ਮੱਲੀਆਂ ਬਟਾਲਾ ਪੁਲਿਸ ਡਿਸਟ੍ਰਿਕਟ ਤੇ ਨਾਲ ਉਹਦੇ ਇੱਕ ਜੂਵినਾਈਲ ਹੈ ਉਸੇ ਦੇ ਪਿੰਡ ਦਾ ਜਸ਼ਨਪ੍ਰੀਤ ਦੇ ਖਿਲਾਫ ਪਹਿਲਾਂ ਇੱਕ ਮਕਦਮਾ ਦਰਜ ਹੈ ਉਹ ਵੀ ਲੜਾਈ ਝਗੜੇ ਦਾ ਕੋਟਲੀ ਸੂਰਤ ਮੱਲੀਆਂ ਦੇ ਵਿੱਚ ਹੀ ਥਾਣੇ 'ਚ ਇਹਦੀ ਉਮਰ 22 ਸਾਲ ਦੀ ਹੈਗੀ ਹੈ ਤੇ ਕੀਤੀ ਦਾ ਕੰਮ ਕਰਦਾ ਜੋ ਮਡਲੀ ਪੁੱਛ ਕੇ ਚ ਕੀਤੀ ਗਈ ਹੈ ਉਸ ਤੋਂ ਇਹ ਗੱਲ ਪਤਾ ਲੱਗੀ ਹੈ ਕਿ ਇਹਨੂੰ ਇੱਕ ਸ਼ਮਸ਼ੇਰ ਸ਼ੇਰਾ ਹੈਗਾ ਮਾਨਪਿੰਡ ਦਾ ਪੀਐਸ ਡੇਰਾ ਬਾਬਾ ਨਾਨਕ ਜੋ ਕਿ ਇਸ ਟਾਈਮ ਅਬਰਾਡ ਹੈ ਉਹਨੇ ਇਹਨਾਂ ਸੰਪਰਕ ਕਰਕੇ ਇਹਨੂੰ ਲਾਲਚ ਦਿੱਤਾ ਕਿ ਤੈਨੂੰ ਪੈਸੇ ਭੇਜਾਂਗੇ ਉਹ ਇਹ ਕੰਮ ਕਰਦੇ ਅਜੇ ਤੱਕ ਇਹਨਾਂ ਨੂੰ 1 ਰੁਪਿਆ ਵੀ ਨਹੀਂ ਮਿਲਿਆ ਜੋ ਇਹਨਾਂ ਦੀ ਪੁਸ਼ਟੀ ਆਈ ਹੈ ਉਬਰਾ ਕੀਤਾ ਗਿਆ ਨੌਜਵਾਨਾਂ ਨੂੰ ਇਸ ਗੱਲ ਵਾਸਤੇ ਉਹ ਉਹਨਾਂ ਦੇ ਬਹਿਕਾਵੇ ਚ ਆ ਕੇ ਤੇ ਇਹ ਕੰਮ ਕਰ ਚੁੱਕੇ ਇਹ ਸਨੈਪਚੈਟ ਜਿਹੜੀ ਆਈਡੀ ਹੈ ਉਹਦੇ ਥਰੇ ਰਾਹੀਂ ਸ਼ਮਸ਼ੀਰ ਛੇਰੇ ਨਾਲ ਇਨ ਟੱਚ ਸੀਗਾ ਇਹਨੇ ਵੀਡੀਓ ਪੜਾ ਕੇ ਵੀ ਉਹਨੂੰ ਭੇਜੀਆਂ ਜੋ ਕਿ ਤੁਹਾਨੂੰ ਪਤਾ ਐਸਐਫጄ ਦੇ ਬੰਦਿਆਂ ਨੇ ਮੁੜ ਕੇ ਉਹਨੂੰ ਸੋਸ਼ਲ ਮੀਡੀਆ ਤੇ ਲੋਡ ਕਰ ਦਿੱਤਾ ਤੋਂ ਮੈਂ ਇਸ ਆਪਣੀ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਜੇ ਜਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਪਾਲ ਜੀ ਏਡੀਸੀਪੀ ਸਾਹਿਬ ਸਾਡੇ ਰਿਸ਼ਵ ਏਸੀਪੀ ਨਾਰਥ ਆਪਣੇ ਜਿਹੜੇ ਦੂਸਰੇ ਸ਼ਿਵਦਰਸ਼ਨ ਜੀ ਏਸੀਪੀ ਵੈਸਟ ਐਸਐਚਓ 79 ਐਸਐਚਓ ਟੈਂਟ ਮੋਹਿਤ ਗੁਰਪ੍ਰੀਤ ਸਿਵਲਾਈਨ ਕੇ ਅਮਨ ਏ ਡਿਵੀਜ਼ਨ ਸਾਡੇ ਐਸਐਚਓ ਨੇ ਇਹਨਾਂ ਸਾਰਿਆਂ ਨੇ ਔਰ ਇਹਨਾਂ ਦੀ ਟੀਮ ਨੇ ਦਿਨ ਰਾਤ ਮਿਹਨਤ ਕੀਤੀ ਔਰ ਇਨਾ ਕਲੀਅਰ ਟਰੈਕ ਕੀਤਾ ਸਾਰੇ ਕੇਸ ਨੂੰ ਟੈਕਨੀਕਲ ਐਵੀਡੈਂਸ ਵੀ ਹਿਊਮਨ ਇੰਟ ਵੀ ਬਹੁਤ سارے ਲੋਕਾਂ ਨੂੰ ਪੁੱਛਿਆ ਜਿੱਥੋਂ ਈ ਰਿਕਸ਼ੇ ਲੈ ਗਏ ਜਾਂ ਹੋਰ ਕਿਤੇ ਵੀ ਫਿਗਰ ਹੋਏ ਤਾਂ ਉਥੋਂ ਸਾਰੀ ਜਿਹੜੀ ਐਵੀਡੈਂਸ ਨੂੰ ਇਕੱਠੇ ਕੀਤਾ ਗਿਆ ਇਕੱਠੇ ਕਰਕੇ ਤੇ ਇਹਨਾਂ ਨੂੰ ਅੱਜ ਜਿਹੜੀ ਗ੍ਰਿਫਤਾਰੀ ਹੈ ਸਾਡੀ ਸੀਆਈਏ ਟੀਮ ਨੇ ਇੰਸਪੈਕਟਰ ਬੋਲਕਦੀਪ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਰੈਸਟ ਕੀਤਾ ਇਹਨਾਂ ਦੋਨਾਂ ਨੂੰ ਔਰ ਇਹਨਾਂ ਨੂੰ ਕੱਲ ਪ੍ਰੋਡਿਊਸ ਕੀਤਾ ਜਾਊਗਾ ਮੇਨ ਗੱਲ ਇਹਦੇ ਵਿੱਚ ਇਹੀ ਆਈ ਹੈ ਕਿ ਲਾਲਚ ਦੇ ਪੈਸੇ ਦੇ ਲਾਲਚ ਵਿੱਚ ਬਹਿਕਾਵੇ ਨਾਲ ਬਾਹਰ ਬੈਠੇ ਲੋਕਾਂ ਨੇ ਇਹਨਾਂ ਨੂੰ ਗੁਮਰਾਹ ਕਰਕੇ ਔਰ ਪੈਸੇ ਦਾ ਲਾਲਚ ਦਿੱਤਾ ਜਿੱਥੇ ਕਿ ਦਿੱਤਾ 1 ਰੁਪਿਆ ਵੀ ਨਹੀਂ ਅਜੇ ਤੱਕ ਇਹ ਦੋਨੋਂ ਇਹ ਨੌਜਵਾਨ ਜਿਹੜੇ ਉਹ ਬਹਿਕਾਵੇ ਚ ਆ ਕੇ ਇਹਨਾਂ ਨੇ ਇੱਕ ਜਿਹੜਾ ਕ੍ਰਾਈਮ ਨੂੰ ਅੰਜਾਮ ਦਿੱਤਾ ਔਰ ਮੈਂ ਸ਼ਲਾਘਾ ਕਰਦਾ ਟੀਮ ਦੀ ਕਿ ਤੁਹਾਨੂੰ ਵੀ ਪਤਾ ਹੈ ਕਿ ਬਹੁਤ ਇਮੀਡੀਏਟ ਇੰਨੀ ਟਿਕਲਿਸ਼ ਤੇ ਡਿਟੇਲਡ ਇਨਵੈਸਟੀਗੇਸ਼ਨ ਬੜੀ ਮੁਸ਼ਕਲ ਹੈ ਪਰ ਫਿਰ ਵੀ ਇਹ ਡਿਟੈਕਸ਼ਨ ਬੜੀ ਹਾਈ ਲੈਵਲ ਦੀ ਮੈਂ ਸਮਝਦਾ ਕਹਿ ਸਕਦੇ ਹਾਂ ਇਹਨੂੰ ਕਿ ਪ੍ਰੋਫੈਸ਼ਨਲ ਵੇ ਨਾਲ ਕੀਤੀ ਗਈ ਜਿਹਦਾ ਕਿ ਰਿਜ਼ਲਟ ਤੁਹਾਡੇ ਸਾਹਮਣੇ ਸਰ ਪੰਨੂ ਦਾ ਕੀ ਰੋਲ ਹੈ ਦੇ ਵਿੱਚ ਦੇਖੋ ਪੰਨੂ ਦਾ ਤਾਂ ਰੋਲ ਤੁਹਾਡੇ ਸਾਹਮਣੇ ਹੀ ਆ ਜੀ ਮੈਂ ਉਹਦੇ ਬਾਰੇ ਕੀ ਕਹਿਣਾ ਸਾਰਿਆਂ ਨੂੰ ਪਤਾ ਹੀ ਹੈ ਇਹਦੇ ਜਿਹੜਾ ਸ਼ਮਸ਼ੇਰ ਸ਼ੇਰੇ ਦੇ ਇੱਕ ਕੰਟੈਕਟ ਇਨ ਬਿਟਵੀਨ ਹੈ ਇਹਨਾਂ ਦੋਨਾਂ ਦੇ ਔਰ ਉਹਨਾਂ ਨੇ ਇਹ ਬੰਦਿਆਂ ਨੂੰ ਬਹਿਤਾਵੇ ਚ ਲੈ ਕੇ ਲਾਲਚ ਚ ਲੈ ਕੇ ਉਨੇ ਇਹ ਪਨੀ ਕੈਸਾ ਦੇ ਕੇ ਉਹਦਾ ਕੀ ਅੱਗੇ ਲਿੰਕ ਹੈ ਪਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੀਆਂ ਕਾਰਵਾਈਆਂ ਕੌਣ ਕਰ ਰਿਹਾ ਐਸ ਵੇਲੇ ਪਤਾ ਲੱਗਿਆ ਸੀ ਪਹਿਲਾਂ ਆਰਮੀਨੀਆ ਸੀਗਾ ਜੀ ਹੁਣ ਕਿਤੇ ਅੱਗੇ ਮੂਵ ਕੀਤਾ ਯੂਰਪ ਚ ਸ਼ਾਇਦ ਅਜੇ ਕਲੀਅਰ ਨਹੀਂ ਹੋ ਉਹਦੇ ਬਾਰੇ ਤਾਂ ਹੀ ਮੈਂ ਕਹਿ ਰਿਹਾ ਕਿ ਬਾਹਰ ਰਹਿ ਰਿਹਾ ਬਾਕੀ ਦੇ ਲੋਗ ਨੇ ਨਾ ਕਿ ਕਿਸੇ ਕੌਣ ਇਹ ਥੋੜਾ ਸਾਹ ਜੀ ਦੇਸ ਲੋਗ ਨੇ ਨਾ ਕਿ ਕਿਸੇ ਤਨਾ ਤਾਂ ਬਾਹਰ ਤਿੰਨੋਂ ਜਿਹੜਾ ਜੀ ਇਹ ਤਿੰਨੋਂ ਏਸੀ ਸਾਰੇ ਪਹਿਲਾਂ ਹਾਂ ਜੀ ਬਿਲਕੁਲ ਪਹਿਲਾਂ ਵਹੀ ਕਲ ਮੋਟਰਸਾਈਕਲ ਵੀ ਕੀਤਾ ਐ ਇੱਕ ਹੋਰ ਪਬਲਿਕ ਟਰਾਂਸਪੋਰਟ ਵੀ ਕੀਤੀ ਐ। ਇਹਨਾਂ ਨੂੰ ਪਤਾ ਸਰ ਐਸਐਫ ਨੂੰ ਇਹਦਾ ਪਤਾ ਸੀ ਇਹਨਾਂ ਨੂੰ ਕਿ ਉਹਨਾਂ ਨੇ ਇਹ ਲਿਖ ਰੇ ਜਾਂ ਕਿ ਉਹਨਾਂ ਦਾ ਦੇਖੋ ਹੁਣ ਟੂ अर्ਲੀ ਐ ਹੁਣ ਤਾਂ ਬੰਦੇ ਫੜੇ ਗਏ ਆ ਤੁਸੀਂ ਸਾਰੀਆਂ ਗੱਲਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਦਾਂਗੇ। ਮੇਰਾ ਮਕਸਦ ਸੀ ਵੀ ਤੁਹਾਨੂੰ ਸਾਰਿਆਂ ਨੂੰ ਇਹ ਇਮੀਡੀਏਟ ਸ਼ੇਅਰ ਕੀਤੀ ਜਾਵੇ ਖਬਰ ਕਿਉਂਕਿ ਅਜੇ ਇਨਵੈਸਟੀਗੇਸ਼ਨ ਤਾਂ ਸ਼ੁਰੂ ਆਤਾ ਐ। ਅਜੇ ਦਾ ਅਰੈਸਟ ਕਰਕੇ ਜਿੰਨੀ ਪ੍ਰੀਲੀਮਿਨਰੀ ਸਾਡੇ ਕੋਲ ਆਈ ਐ ਉਹ ਤੁਹਾਡੇ ਨਾਲ ਇਮੀਡੀਏਟਲੀ ਸ਼ੇਅਰ ਕੀਤੀ ਗਈ। ਸਰ ਦੋ ਹੀ ਨਾਮ ਵਾਲੇ ਕਿੰਨੇ ਸਮੇਂ ਤੋਂ ਸੰਪਰਕ 'ਚ ਨੇ ਇਨਵਾਲਕ ਨੇ ਇੱਕੋ ਹੀ ਇਨਵਾਲਕ ਜੀ ਜਿਹੜਾ ਜਸ਼ਨਪ੍ਰੀਤ ਹੈ ਉਹਦਾ ਕਿਉਂਕਿ ਉਹ ਏਰੀਆ ਸੇਮ ਹੈ ਉਥੇ ਕੋਈ ਨਾ ਕੋਈ ਜੁੜਦੇ ਰਹਿੰਦੇ ਆ ਇਟਲੀ ਹੋਰ ਉਧਰਲੇ ਏਰੀਏ ਦੇ ਕੋਈ ਲੋਕ ਕਈ ਸਾਡੇ ਇਨਵੈਸਟੀਗੇਸ਼ਨ ਚ ਅਸੀਂ ਪਹਿਲਾਂ ਵੀ ਆਏ ਆ ਲੋਕ ਜਿਹੜੇ ਬਾਹਰ ਯੂਰਪ ਚ ਬੈਠੇ ਆ ਔਰ ਆਪਣੇ ਨੇੜੇ ਤੜੇ ਦੇ ਮੁੰਡਿਆਂ ਨੂੰ ਪਿੰਡ ਦੇ ਬੱਚਿਆਂ ਨੂੰ ਗੁੰਮਰਾਹ ਕਰਦੇ ਰਹਿੰਦੇ ਇਹੋ ਜਿਹੇ ਕੰਮ ਵਾਸਤੇ ਵੀ ਮੈਂ ਤੈਨੂੰ ਇਹ ਕਰ ਦੂੰਗਾ ਉਹ ਕਰ ਦੂੰਗਾ ਇਹਨਾਂ ਨੂੰ ਵੀ ਉਹਨਾਂ ਨੇ ਮਤਲਬ پیسے ਦਾ ਲਾਲਚ ਦਿੱਤਾ ਪਰ ਜਿਵੇਂ ਪਹਿਲੇ ਦੂਜੇ ਕੇਸਾਂ 'ਚ ਵੀ ਦੇਖਿਆ ਇਹ ਦਿੱਤਾ 1 ਰੁਪਿਆ ਵੀ ਨਹੀਂ ਪੈਸੇ ਦੇਣ ਦੇ ਕਿਲੇ ਪੈਸੇ ਟਿਕਣੇ ਨਹੀਂ ਕੀਤੀ ਸੀ ਇਹਨਾਂ ਨੇ ਬਹੁਤ ਥੋੜੀ ਜਿਹੀ ਐਵੇਂ ਉਸ ਹਜ਼ਾਰਾਂ 'ਚ ਰਾਸ਼ਟ੍ਰੋਧ ਦਾ ਮਾਮਲਾ ਦਰਦ ਹੋਇਆ ਜੀ ਹਾਂਜੀ ਰਾਸ਼ਟ੍ਰੋਧ ਦਾ ਮਾਮਲਾ ਸਾਰੇ ਅੰਡਰ ਸੈਕਸ਼ਨ ਜਿਹੜੀਆਂ ਹੈਗੀਆਂ ਵੀ ਐਨ ਐਸ ਦੀਆਂ ਸਾਰੀਆਂ ਲਾਈਆਂ ਜੀ ਸਰ ਇਹ ਬੰਸ਼ਾ ਕੀ ਸੀ ਡਰਾਣਾ ਲੋਕਾਂ ਨੂੰ ਕੀ ਇਹਦੇ ਲਿਖਣ ਦਾ ਕੀ ਮਤਲਬ ਤੁਹਾਨੂੰ ਪਤਾ ਹੀ ਹੈ ਜੀ ਮੈਂ ਉਹਦੇ ਬਾਰੇ ਕੀ ਕਹਾਂ ਸਿਰਲ ਇਨਵੋਲਵਮੈਂਟ ਫੈਲਸੇ ਕੇਸ ਚ ਆਇਆ ਸਮਨੇ ਜੇ ਸ਼ਮਸ਼ੀਰ ਦੇ ਖਿਲਾਫ ਬਾਹਰ ਗਿਆ ਪਹਿਲਾਂ ਵੀ ਕਿਸੇ ਕੇਸ ਇਹਦਾ ਵੀ ਪਤਾ ਕਰਦੇ ਆ ਸ਼ਮਸ਼ੀਰ ਛੇਰਾਮਾਨ ਕਹਿੰਦੇ ਆ ਉਹਨੂੰ ਕਾਫੀ ਬੰਦਾ ਹੈਗਾ ਉਹਦਾ ਬੈਕਗ੍ਰਾਉਂਡ ਲੈਣੇ ਹੁਣ ਬਟਾਲੇ ਤੋਂ ਜੀ ਕਿਉਂਕਿ ਰਹਿਣ ਵਾਲੇ ਦੋਨੋਂ ਨੇਬਰਿੰਗ ਡਿਸਟ੍ਰਿਕਟ ਦੇ ਸਾਡੇ ਡਿਸਟ੍ਰਿਕਟ ਦੇ ਨਹੀਂ ਆ ਜੀ ਆਪ ਜੈਟ ਤੋਂ ਵੀਡੀਓ ਅਰੇੜੇ ਭੇਜੀ ਕਿਉਂ ਉਹਨੇ ਵੀਡੀਓ ਬਣਾ ਕੇ ਭੇਜੀ ਨਹੀਂ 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 ਉਹ ਇਹ ਇਹਨਾਂ ਨੇ ਫੋਟੋ ਖਿੱਚ ਕੇ ਵੀਡੀਓ ਬਣਾ ਕੇ ਭੇਜੀ ਉਹ ਜਿਹੜੇ ਜਿਹੜੇ ਇਲਾਕੇ ਸੀ ਕਿਵੇਂ ਆਇਡੈਂਟੀਫਾਈ ਕੀਤਾ ਕਿ ਇੱਥੇ ਇੱਥੇ ਆਣਾ ਲੱਗ ਉਹ ਚੱਲ ਰਿਹਾ ਜੀ ਹੁਣ ਆਪਾਂ ਸਾਰਾ ਇਟ ਇਜ਼ ਟੂ अर्ਲੀ ਟੂ ਸੇ ਹੁਣ ਤਾਂ ਬੰਦੇ ਫੜ ਕੇ ਪਟਾਲੇ ਤੋਂ ਲੈ ਕੇ ਆਏ ਆ ਤੇ ਇਮੀਡੀਏਟਲੀ ਤੁਹਾਡੇ ਨਾਲ ਸ਼ੇਅਰ ਕੀਤੀ ਗਈ ਹੈ ਬਿਲਕੁਲ ਰਸਕ ਕੀਤੀ ਦੋਨਾਂ ਜੀ ਹਾਂਜੀ ਹਾਂਜੀ